ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗੱਭਣਾਂ ਵਹਿੜਾਂ ਦਿਖਾਵਾਂਗੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਕਰਨਵੀਰ ਸਿੰਘ, ਪਿੰਡ ਟੱਲੇਵਾਲਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
79865 03082।
79865 03082।
03082। ਹਾਂ।
ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖ ਰਹੇ ਹਾਂ, ਐਰ ਸ਼ਹਿਰ ਚ ਆ ਗਈ ਹੈ ਨਾ ਆਪਣੀ?
ਹਾਂ ਬਾਈ।
ਤੇ ਕਿਹੜਾ ਸੂਆ ਸੂ ਰਹੀ ਹੈ ਜੀ ਇਹ?
ਇਹ ਦੂਜੇ ਸੂਏ ਬਾਈ।
ਕੈ ਦਿਨ ਕੱਢਦੀ ਆ ਸੂਣ ਦੇ ਅਜੇ?
ਬਸ ਤਿਆਰ ਹੀ ਹੈ ਬਾਈ।
ਠੀਕ ਹੈ, ਲਗਭਗ ਇੱਕ ਅੱਧਾ ਦਿਨ ਕੱਢ ਜੂਗੀ ਅਜੇ।
ਹਾਂ।
ਤੇ ਦੁੱਧ ਕਿੰਨਾ ਕੁ ਪਾ ਦੂ ਐਸਟੀਮੇਟ ਹੈ?
ਦੁੱਧ ਬਾਈ ਪਾ ਦੂ 30 ਤੋਂ ਬਾਹਰ।
ਤੋਰੀਂ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਵਹਿੜ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ, ਐਰ ਸ਼ਹਿਰ ਦੇ ਵਿੱਚ ਆ ਗਈ, ਦੂਸਰਾ ਸੂਆ ਸੂ ਰਹੀ ਆ। ਤੇ ਬਾਈ ਜੀ, ਰੇਟ ਵਗੈਰਾ ਇਹਦਾ?
ਰੇਟ ਬਾਈ ਫੋਨ ਤੇ ਕਰਾਂਗੇ।
ਚੀਜ਼ ਦੇ ਹਿਸਾਬ ਨਾਲ ਹੀ ਹੋਊਗਾ।
ਹਾਂ ਬਾਈ।
ਤੇ ਸੀਮਨ ਵਗੈਰਾ ਕੋਈ ਕਨਫਰਮ ਹੈ ਕਿ ਨਹੀਂ ਕਨਫਰਮ ਆਪਾਂ ਨੂੰ?
ਨਹੀਂ, ਆਪਾਂ ਤੋਕੜ ਲਿਆ।
ਠੀਕ ਹੈ, ਆਪਾਂ ਤੋਕੜ ਲੈ ਕੇ ਤਿਆਰ ਕਰੀ ਹੈ ਹਨਾ। ਤੇ ਲਗਭਗ ਦਿਨ ਇਹਦੇ ਪੂਰੇ ਹੀ ਆ। ਤੇ ਲੈ ਚੱਲ ਵੀਰੇ ਅੰਦਰ ਨੂੰ ਬੰਨ੍ਹ ਦੇ। ਤੇ ਬਾਕੀ ਕੱਦ ਕਾਠ, ਬਿਊਟੀ ਵਗੈਰਾ, ਫਿਟਨੈਸ ਤੇ ਵੱਡੇ ਕੱਦ ਕਾਠ ਦੇ ਵਿੱਚ ਹੈ, ਕਿਸੇ ਪਾਸੋਂ ਛੋਟੀ ਨਾ ਮੰਨੇ ਕੋਈ ਵੀਰ, ਸਾਈਜ਼ ਫੁੱਲ ਵੱਡਾ ਸਾਈਜ਼ ਆ। ਦੁੱਧ ਦੀ ਗੱਲ ਕਰੀਏ ਆਪਾਂ 30 ਕਿਲੋ, ਤੇ ਬਾਕੀ ਤੁਹਾਡੀ ਸੇਵਾ ਤੁਹਾਡੇ ਆਪਣੇ ਮੰਨ ਕੇ ਚਲੋ ਵੀ ਘਰੇ ਜਗ੍ਹਾ ਤੇ ਡਿਪੈਂਡ ਹੈਗਾ। ਵੈਸੇ 30 ਲੀਟਰ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਹਵਾਨੇ ਤੇ ਨਾੜਾਂ ਵਗੈਰਾ, ਰਿੰਕਲਸ ਵਗੈਰਾ। ਬਾਕੀ ਐਰ ਸ਼ਹਿਰ ਦੇ ਵਿੱਚ ਵੱਛੀ ਹੈਗੀ, ਨਵਾਂ ਹਾਣਾ, ਦੂਸਰਾ ਸੂਆ ਸੂ ਰਹੀ ਆ। ਤੇ ਥਣ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਤੇ 30 ਕਿਲੋ ਦੁੱਧ ਦੀ ਮਾਲਕ ਆ ਕਰਮਾਂ ਵਾਲੀ। ਅੱਗੇ ਬਾਈ ਜੀ 2 ਨੰਬਰ ਜਿਹੜੀ ਵੱਛੀ ਦੇਖ ਰਹੇ ਆ, ਕਿਹੜਾ ਸੂਆ ਜੀ?
ਹਾਂ ਬਾਈ। ਇਹ ਬਾਈ ਤੀਜਾ ਸੂਆ।
ਅੱਛਾ, ਇਹ ਤੀਜਾ ਸੂਆ ਸੂੰਦੀ ਹੈ। ਕੈ ਦਿਨ ਲੈਂਦੀ ਹੈ ਹਜੇ?
ਇਹਦਾ ਲੈ ਜੂ ਬਾਈ ਹਫਤਾ।
ਅੱਛਾ, ਇੱਕ ਹਫਤਾ ਅਜੇ ਇਹਦਾ ਸੂਣ ਚ ਬਾਕੀ ਪਿਆ।
ਹਾਂ, ਵੱਧ ਭਲਾਈ ਹੈ ਜੀ।
ਠੀਕ ਹੈ, ਕਿੰਨਾ ਕੁ ਦੁੱਧ ਇਹਦਾ ਪਾਇਆ ਵਾ ਦੂਜੇ ਸੂਏ?
ਇਹਦਾ ਬਾਈ 20 22 ਪਾਇਆ।
ਅੱਛਾ, ਦੂਜੇ ਸੂਏ 20 22 ਕਿਲੋ ਦੁੱਧ ਚੱਲੀ ਆ।
ਹੂੰ।
ਕਹਿੰਦਾ ਬਾਬਾ ਐਤਕੀਂ 25 ਕੁ ਮੰਨ ਕੇ ਬੰਦਾ ਪਰਚੇਸ ਕਰ ਲੇ।
ਹਾਂ।
ਇਹਦਾ ਰੇਟ ਵਗੈਰਾ?
ਇਹਦਾ ਬਈ ਫੋਨ ਤੇ ਕਰਾਂਗੇ।
ਸੋ ਵੀਰੋ, ਦੂਜੇ ਨੰਬਰ ਜਿਹੜੀ ਵਹਿੜ ਦੇਖ ਰਹੇ ਆ, ਦੂਜਾ ਸੌਰੀ ਤੀਜਾ ਸੂਆ ਸੂ ਰਹੀ ਆ, ਸੂਣ ਦੇ ਵਿੱਚ ਵੀਰੇ 5-4 ਦਿਨ ਪੈਂਡਿੰਗ ਆ ਜੇ ਹਨਾ। ਤੇ ਕਹਿੰਦਾ ਭਾਵੇਂ 22 23 ਕਿਲੋ ਦੁੱਧ ਮੰਨ ਕੇ 25 ਤੱਕ ਵੀ ਦੁੱਧ ਹਾਈਐਸਟ ਪਾ ਸਕਦੀ ਆ।
ਹਾਂ।
ਤੇ ਥਣਾਂ ਥੁਣਾਂ ਵਾਲੇ ਬੱਲੇ ਓਕੇ ਜਮਾ?
ਹਾਂ ਹਾਂ ਬਾਈ, ਜਮਾਂ।
ਠੀਕ ਹੈ, ਲੈ ਚੱਲ ਵੀਰੇ ਅੰਦਰ ਨੂੰ, ਕੋਈ ਗੱਲ ਨਹੀਂ। ਤੇ ਬਾਕੀ ਸ਼ਾਂਤ ਸੁਭਾਅ ਠੰਡੇ, ਜਿੱਥੇ ਮਰਜ਼ੀ ਰੋਕ ਲਓ, ਖੜਦੀਆਂ ਵਹਿੜਾਂ ਹਨਾ।
ਹਾਂ ਹਾਂ।
ਕੋਈ ਇਹ ਹਫੜਾ ਦਫੜੀ ਨਹੀਂ ਮਚਾਉਣ ਵਾਲੇ ਵਹਿੜਾਂ। ਸੋ ਬਾਕੀ ਰਿੰਕਲਸ ਵਗੈਰਾ ਦੇਖੋ, ਹਵਾਨੇ ਤੇ ਸੋਹਣੇ ਸਾਫ ਸੁਥਰੇ। ਸੋ ਦੋ ਵਹਿੜਾਂ ਦਿਖਾ ਦਿਆ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤਾਂ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।